ਅੱਜ ਸਾਡੇ ਸ਼ਹਿਰ ਦੇ ਵਿੱਚ ਉਹ ਸਾਹਮਣੇ ਮਸਜਿਦ ਆ, ਉੱਥੇ ਅਟੈਕ ਹੋਇਆ, ਪੁਲਿਸ ਲੱਗੀ ਆ, ਪੁਲਿਸ ਨੇ ਚਾਰੇ ਪਾਸਿਓਂ ਮਸਜਿਦ ਨੂੰ ਘੇਰ ਲਿਆ ਆ ਤੇ ਉੱਥੇ ਅਟੈਕ ਹੋਇਆ ਆ। ਤੇ ਪੂਰੇ ਸ਼ਹਿਰ ਦੇ ਵਿੱਚ ਤਿੰਨ ਮਸਜਿਦਾਂ ਆ, ਉਹ ਤਿੰਨਾਂ ਮਸਜਿਦਾਂ ਤੇ ਅਟੈਕ ਹੋਇਆ ਆ ਬਹੁਤ ਜ਼ਬਰਦਸਤ। ਹਾਂਜੀ, ਸਤਿ ਸ੍ਰੀ ਅਕਾਲ ਜੀ। ਇੰਗਲੈਂਡ ਦੇ ਵਿੱਚ ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਚੁੱਕੇ ਆ। ਜਿਹੜੇ ਇੰਗਲੈਂਡ 'ਚ ਰਹਿੰਦੇ ਉਹਨਾਂ ਨੂੰ ਪਤਾ ਹੀ ਆ ਕਿ ਇੱਕ ਸਕੂਲ ਦੇ ਵਿੱਚ ਘਟਨਾ ਹੋਈ ਆ 3-4 ਦਿਨ ਪਹਿਲਾਂ। ਕਿਸੇ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਵੜ ਕੇ ਛੋਟੇ-ਛੋਟੇ ਬੱਚਿਆਂ ਤੇ ਹਮਲਾ ਕੀਤਾ ਗਿਆ, ਜਿਹਦੇ ਵਿੱਚੋਂ ਤਿੰਨ ਬੱਚਿਆਂ ਦੀ ਮੌਤ ਹੋ ਚੁੱਕੀ ਹੈ, ਚਾਕੂ ਦੇ ਨਾਲ ਹਮਲਾ ਕੀਤਾ ਤੇ ਅੱਠ ਬੱਚੇ ਜ਼ਖਮੀ ਹੋਏ ਆ। ਤੇ ਉਹ ਦੱਸਿਆ ਜਾ ਰਿਹਾ ਕਿ ਉਹ ਜਿਹੜਾ ਬੰਦਾ ਸੀ ਉਹ ਮੁਸਲਮਾਨ ਸੀਗਾ, ਪਰ ਇਹ ਕੰਫਰਮ ਨਹੀਂ ਹੈਗਾ, ਦੱਸਿਆ ਜਾ ਰਿਹਾ ਆ। ਤੇ ਪੂਰੇ ਇੰਗਲੈਂਡ ਦੇ ਵਿੱਚ ਨਾ ਮੁਸਲਮਾਨਾਂ ਦੇ ਖਿਲਾਫ ਦੰਗੇ ਫੈਲ ਚੁੱਕੇ ਆ। ਪੂਰੇ ਇੰਗਲੈਂਡ ਦੇ ਵਿੱਚ ਮੁਸਲਮਾਨਾਂ ਦੇ ਖਿਲਾਫ ਦੰਗੇ ਫੈਲ ਚੁੱਕੇ ਆ। ਮੇਰੇ ਸ਼ਹਿਰ ਦੇ ਵਿੱਚ ਆ ਮਸਜਿਦ ਆ, ਆਪ ਦੇਖ ਰਹੇ ਹੋਣੇ ਪਿੱਛੇ। ਕੱਲ੍ਹ ਰਾਤੀਂ ਇੱਥੇ ਗੋਰਿਆਂ ਨੇ ਅਟੈਕ ਕੀਤਾ, ਇੱਥੇ ਦੀ ਲੋਕਲ ਪਬਲਿਕ ਨੇ ਹੈ ਨਾ ਇਹ ਮਸਜਿਦ ਦੇ ਉੱਪਰ ਅਟੈਕ ਕੀਤਾ ਆ। ਆਹ ਮਸਜਿਦ ਆ ਤੇ ਟਾਊਨ ਦੇ ਵਿੱਚ ਵੀ ਮਸਜਿਦ ਆ। ਟਾਊਨ ਦੇ ਵਿੱਚ ਦੋ ਤਿੰਨ ਵੱਡੀਆਂ ਮਸਜਿਦ ਆ ਤੇ ਉਹਦੇ ਉੱਪਰ ਵੀ ਅਟੈਕ ਹੋਇਆ ਬਹੁਤ ਜ਼ਬਰਦਸਤ। ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਵੀ ਉਹਨਾਂ ਨੇ ਦਰਵਾਜ਼ੇ ਤੋੜ ਕੇ ਹਮਲੇ ਕੀਤੇ ਆ ਤੇ ਵਿੰਡੋਆਂ ਭੰਨ ਕੇ ਤੇ ਅੰਦਰ ਵੜੇ ਆ। ਬਹੁਤ ਜ਼ਬਰਦਸਤ ਅਟੈਕ ਹੋਇਆ ਆ। ਹੁਣ ਫਿਲਹਾਲ ਜਿਹੜੀਆਂ ਮੁਸਲਮਾਨਾਂ ਦੀਆਂ ਦੁਕਾਨਾਂ ਆ, ਬਿਜ਼ਨਸ ਆ, ਸ਼ਾਪਾਂ ਆ, ਉਹ 3-4 ਦਿਨ ਲਈ ਬੰਦ ਕਰ ਦਿੱਤੀਆਂ ਆ। ਇਹ ਵਾਲੀ ਮਸਜਿਦ ਆ, ਕੱਲ੍ਹ ਰਾਤੀਂ ਇਹਦੇ ਉੱਪਰ ਅਟੈਕ ਹੋਇਆ ਆ, ਕਿਉਂਕਿ ਪੂਰੇ ਇੰਗਲੈਂਡ ਦੇ ਵਿੱਚ ਨਾ ਮੁਸਲਮਾਨਾਂ ਦੇ ਖਿਲਾਫ ਦੰਗੇ ਫੈਲ ਗਏ ਆ। ਉਹ ਗਲਾਸ ਗਲੂਸ ਨਾ ਤੋੜ ਗਏ ਆ ਤੇ ਪੂਰੇ ਇੰਗਲੈਂਡ ਦੇ ਵਿੱਚ ਦੰਗੇ ਫੈਲ ਗਏ ਆ। ਇੱਥੇ ਦੇ ਜਿਹੜੇ ਲੋਕਲ ਲੋਕ ਆ ਨਾ, ਉਹ ਮੁਸਲਮਾਨਾਂ ਦੇ ਖਿਲਾਫ ਹੋ ਗਏ ਆ, ਕਿਉਂਕਿ ਜਿਸ ਬੰਦੇ ਨੇ ਉਹ ਚਾਕੂ ਮਾਰ ਕੇ ਤਿੰਨ ਬੱਚਿਆਂ ਦਾ ਕਤਲ ਕੀਤਾ ਆ, ਉਹ ਦੱਸਿਆ ਜਾਂਦਾ ਕਿ ਉਹ ਮੁਸਲਮਾਨ ਆ, ਪਰ ਉਹ ਕੰਫਰਮ ਨਹੀਂ ਹੋਇਆ, ਪਰ ਰੌਲੀ ਇਹ ਹੀ ਆ ਕਿ ਉਹ ਮੁਸਲਮਾਨ ਆ। ਇਸ ਕਰਕੇ ਇੱਥੇ ਦੇ ਜਿੰਨੀ ਵੀ ਬ੍ਰਿਟਿਸ਼ ਪਬਲਿਕ ਆ ਨਾ, ਉਹ ਸਾਰੀ ਮੁਸਲਮਾਨਾਂ ਦੇ ਖਿਲਾਫ ਹੋ ਗਈ ਆ। ਹੁਣ ਪੂਰੇ ਇੰਗਲੈਂਡ ਦੇ ਵਿੱਚ ਨਾ ਮੁਸਲਮਾਨਾਂ ਦੇ ਖਿਲਾਫ ਦੰਗੇ ਫੈਲ ਗਏ ਆ ਔਰ ਇਹਨਾਂ ਦੇ ਮੁਸਲਮਾਨਾਂ ਦੀਆਂ ਦੁਕਾਨਾਂ ਆ ਜਿਹੜੀਆਂ, ਬਿਜ਼ਨਸ ਆ, ਉਹਨੂੰ ਵੀ ਭੰਨ ਤੋੜ ਕੀਤਾ ਜਾ ਰਿਹਾ ਆ। ਇਹਨਾਂ ਦੀਆਂ ਜਿਹੜੀਆਂ ਮਸਜਿਦ ਆ, ਉੱਥੇ ਵੀ ਜਾ ਕੇ ਭੰਨ ਤੋੜ ਕੀਤੀ ਜਾ ਰਹੀ ਆ। ਤੇ ਗੋਰਿਆਂ ਦਾ ਮੰਨਣਾ ਆ ਕਿ ਸਾਡੇ ਜਿਹੜੇ ਬੱਚਿਆਂ ਤੇ, ਛੋਟੇ ਛੋਟੇ ਬੱਚਿਆਂ ਦੇ, ਕਿਸੇ ਦੀ ਉਮਰ 3 ਸਾਲ, 5 ਸਾਲ, 6 ਸਾਲ, ਛੋਟੇ ਛੋਟੇ ਬੱਚਿਆਂ ਤੇ ਹਮਲਾ ਕੀਤਾ, ਉਹ ਮੁਸਲਮਾਨ ਦੱਸਿਆ ਜਾ ਰਿਹਾ, ਪਰ ਕੰਫਰਮ ਫੇਰ ਵੀ ਨਹੀਂ ਹੋਇਆ। ਪਰ ਇਸ ਟਾਈਮ ਬਹੁਤ ਡਰ ਦਾ ਮਾਹੌਲ ਆ। ਰਾਤੀਂ ਮੇਰੇ ਘਰ ਤੋਂ ਇਹ ਮਸਜਿਦ ਸਿਰਫ 300 ਮੀਟਰ ਤੇ ਆ, ਬਿਲਕੁਲ ਲਾਗੇ ਆ ਤੇ ਬਹੁਤ ਵੱਡੀ ਭੀੜ ਸੀਗੀ ਆਈ, ਜਿਨ੍ਹਾਂ ਨੇ ਆ ਕੇ ਮਸਜਿਦ ਤੇ ਹਮਲਾ ਕੀਤਾ। ਇੱਥੋਂ ਫਿਰ ਉਹ ਟਾਊਨ ਵਿੱਚ ਗਏ, ਜਿੱਥੇ ਟਾਊਨ ਵਿੱਚ ਮਸਜਿਦ ਤੇ ਹਮਲਾ ਕੀਤਾ ਆ, ਉਹ ਮਸਜਿਦ ਬਹੁਤ ਵੱਡੀ ਆ, ਉੱਥੇ ਮੁਸਲਮਾਨ ਵੀ ਜ਼ਿਆਦਾ ਰਹਿੰਦੇ ਆ ਤੇ ਉੱਥੇ ਵੀ ਬਹੁਤ ਵੱਡਾ ਹਮਲਾ ਹੋਇਆ ਆ। ਤੇ ਬਸ ਇਹੀ ਆ ਕਿ ਆਪਣੇ ਆਪ ਨੂੰ ਸੇਫ ਰੱਖੋ, ਖਿਆਲ ਨਾਲ ਬਾਹਰ ਜਾਵੋ। ਤੇ ਤੁਹਾਨੂੰ ਜੇ ਕੋਈ ਵੀ ਪੁੱਛਦਾ ਤੁਸੀਂ ਕੌਣ ਆ, ਆਪਣੇ ਰਿਲੀਜਨ ਦੱਸੋ, ਅਸੀਂ ਸਿੱਖ ਆ ਜਾਂ ਹਿੰਦੂ ਆ, ਕਿਉਂਕਿ ਉਹ ਸਿੱਖਾਂ ਤੇ ਹਿੰਦੂਆਂ ਨੂੰ ਕੁਛ ਨਹੀਂ ਕਹਿ ਰਹੇ, ਬਸ ਉਹ ਮੁਸਲਮਾਨਾਂ ਦੇ ਖਿਲਾਫ ਆ। ਤੇ ਇਹ ਇਸ ਤਰ੍ਹਾਂ ਅੱਗ ਵਾਂਗ ਫੈਲ ਰਿਹਾ ਆ। ਤੇ ਅਸੀਂ ਇਹੀ ਉਮੀਦ ਕਰਦੇ ਕਿ ਇਹ ਚੀਜ਼ ਖਤਮ ਹੋਵੇ, ਸ਼ਾਂਤ ਹੋਵੇ। ਔਰ ਜਿਹਨੇ ਉਹ ਬੱਚਿਆਂ ਦਾ, ਛੋਟੇ ਛੋਟੇ ਬੱਚਿਆਂ ਦਾ ਕਤਲ ਕੀਤਾ ਆ, ਉਹਨਾਂ ਨੂੰ ਵੀ ਇਹ ਪੂਰੀ ਸਖਤੀ ਨਾਲ ਸਜ਼ਾ ਮਿਲੇ।
UK में सब मुसलमानों को निकालना चाहिए। जी हाँ, ये सोशल मीडिया पे एक कैंपेन चली है, लोग बाहर आ गए हैं, सड़कों पे आ गए हैं जी, मुसलमानों को निकालो, असाइलम सीकर्स को निकालो, रिफ्यूजीज को निकालो, ये आके हमारे मुल्क में कत्ल गारत करते हैं जी, चीज़ें तोड़ते हैं जी, लोगों को मारते हैं। और ये एक वाक़या जो साउथपोर्ट में हुआ, उसके बाद लोगों में शदीद गम गुस्से की एक लहर दौड़ गई है। लोग, पहले भी आपको पता है यहाँ पे हेट क्राइम या ऐसी चीज़ें होती थी UK में, लेकिन अब वो